ਜ਼ਿਲ੍ਹਾ ਪ੍ਰੀਸ਼ਦ ਅਤੇ ਬਲਾਕ ਸਮਿਤੀ ਦੀ ਚੋਣਾਂ ਦੇ ਨਤੀਜੇ ਅੱਜ ਐਲਾਨੇ ਜਾਣੇ ਨੇ। ਵੱਖ-ਵੱਖ ਥਾਵਾਂ ਤੇ ਕਾਉਂਟਿੰਗ ਸੈਂਟਰ ਬਣੇ ਹੋਏ ਨੇ। ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਹਾਂ। ਅਸੀਂ ਇਸ ਵਕਤ ਗੁਰੂ ਨਾਨਕ ਪਬਲਿਕ ਸਕੂਲ ਦੇ ਵਿੱਚ ਮੌਜੂਦ ਹੈਗੇ ਹਾਂ, ਜਿੱਥੇ ਕਾਉਂਟਿੰਗ ਜਿਹੜੀ ਆ ਸ਼ੁਰੂ ਹੋ ਚੁੱਕੀ ਹੈਗੀ ਆ। ਦੱਸ ਦਈਏ ਕਿ 14 ਤਰੀਕ ਨੂੰ VOTING ਹੋਈ ਸੀਗੀ, ਤਾਂ ਅੱਜ ਜਿਹੜੇ ਨੇ ਇਸ ਦੇ ਨਤੀਜੇ ਐਲਾਨੇ ਜਾਣੇ ਨੇ। ਕੌਣ ਜਿੱਤਦਾ ਹੈਗਾ ਇਹ ਤਾਂ ਸਮਾਂ ਦੱਸੇਗਾ, ਪਰ ਫਿਲਹਾਲ ਜਿਹੜੀ ਕਾਉਂਟਿੰਗ ਆ ਸਵੇਰ ਦਾ ਸਮੇਂ ਸ਼ੁਰੂ ਹੋ ਚੁੱਕੀ ਹੈਗੀ ਆ। ਦੱਸ ਦਈਏ ਕਿ ਜ਼ਿਲ੍ਹਾ ਪ੍ਰੀਸ਼ਦ ਦੀਆਂ 25 ਸੀਟਾਂ ਤੇ ਅਤੇ ਬਲਾਕ ਸਮਿਤੀ ਦੀਆਂ 235 ਸੀਟਾਂ ਦੇ ਲੁਧਿਆਣਾ ਦੇ ਵਿੱਚ ਜਿਹੜੇ ਨਤੀਜੇ ਆਣੇ ਹੈਗੇ ਨੇ। ਟੋਟਲ ਜਿਹੜੇ ਵੋਟਰ ਸੀਗੇ ਲੁਧਿਆਣਾ ਦੇ ਵਿੱਚ 12 ਲੱਖ ਤੋਂ ਵੱਧ ਵੋਟਰ ਸੀਗੇ, ਤਾਂ 46% ਦੇ ਕਰੀਬ VOTING ਹੋਈ ਸੀਗੀ। ਤਾਂ ਅੱਜ ਨਤੀਜੇ ਐਲਾਨੇ ਜਾਣੇ ਨੇ। ਬੈਲਟ ਪੇਪਰ ਜਿਹੜੇ ਨੇ ਖੁੱਲ ਰਹੇ ਨੇ, ਅੰਦਰ ਜਿਹੜੀਆਂ ਪਰਚੀਆਂ ਜਿਹੜੀਆਂ ਵਾ ਉਹ ਖੁੱਲ ਰਹੀਆਂ ਹੈਗੀਆਂ ਨੇ। ਕਿਸ ਦੀ ਕਿਸਮਤ ਚਮਕਦੀ ਹੈ ਇਹ ਸਮਾਂ ਦੱਸੇਗਾ। ਫਿਲਹਾਲ ਤੁਸੀਂ ਇਹ ਤਸਵੀਰਾਂ ਦੇਖ ਰਹੇ ਹੋ, ਕਾਉਂਟਿੰਗ ਸੈਂਟਰ ਦੇ ਬਾਹਰ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹੈਗੇ ਆ। ਸੁਰੱਖਿਆ ਦੇ ਲੈ ਕੇ ਵੀ ਪੁਖਤਾ ਇੰਤਜ਼ਾਮ ਜਿਹੜੇ ਨੇ ਪ੍ਰਸ਼ਾਸਨ ਵੱਲੋਂ ਕੀਤੇ ਹੋਏ ਨੇ। ਤਾਂ ਇੱਧਰ ਤਸਵੀਰਾਂ ਤੁਹਾਨੂੰ ਦਿਖਾਵਾਂਗੇ ਕਿ ਵੱਖ-ਵੱਖ ਥਾਵਾਂ ਤੇ ਜੋ ਕਾਉਂਟਿੰਗ ਸੈਂਟਰ ਬਣੇ ਨੇ ਉਸ ਦੀ ਕਾਉਂਟਿੰਗ ਜਿਹੜੀ ਆ ਸ਼ੁਰੂ ਹੋ ਚੁੱਕੀ ਆ। ਤਾਂ ਪੰਜਾਬ ਪੁਲਿਸ ਵੱਲੋਂ ਵੀ ਇੱਥੇ ਸੁਰੱਖਿਆ ਦਾ ਇੱਕ ਪੂਰਾ ਘੇਰਾ ਜਿਹੜਾ ਵਾ ਬਣਾਇਆ ਗਿਆ ਵਾ। ਅਸੀਂ ਗੱਲਬਾਤ ਕਰਨ ਦੀ ਵੀ ਕੋਸ਼ਿਸ਼ ਕਰਾਂਗੇ ਕਿਸ ਤਰ੍ਹਾਂ ਦੀ ਸਿਕਿਉਰਿਟੀ ਜਿਹੜੀ ਆ ਤੈਨਾਤ ਕੀਤੀ ਗਈ ਆ। ਸਰ, ਸੁਰੱਖਿਆ ਨੂੰ ਲੈ ਕੇ ਕਿਸ ਤਰ੍ਹਾਂ ਦੇ ਇੰਤਜ਼ਾਮ ਕੀਤੇ ਗਏ ਨੇ? ਅੱਜ ਕਾਉਂਟਿੰਗ ਜਿਹੜੀ ਸ਼ੁਰੂ ਹੋ ਚੁੱਕੀ ਹੈ।
ਬਿਲਕੁਲ ਪੀਸਫੁਲ ਹੈ ਜੀ, ਬਹੁਤ ਹੀ as per the rules and regulations, ਜੋ ਡਾਇਰੈਕਸ਼ਨਸ ਹੈਗੀਆਂ ਨੇ ਮਾਨਯੋਗ ਇਲੈਕਸ਼ਨ ਕਮਿਸ਼ਨ ਦੀ, ਉਹਦੇ ਹਿਸਾਬ ਨਾਲ ਹੋ ਰਿਹਾ ਜੀ, and we are here to look after the security, law and order. ਹਾਂਜੀ।
ਸਰ, ਅੰਦਰ ਕੀ ਕੀ ਪਰਮਿਸ਼ਨ ਹੈਗੀ ਆ, ਮੋਬਾਈਲ ਜਾਂ ਕਿਸ ਤਰ੍ਹਾਂ ਦੀ ਕੀ ਕੀ ਪਰਮਿਸ਼ਨ ਹੈਗੀ ਉਸ ਬਾਰੇ?
ਬਿਲਕੁਲ ਜੀ, ਮੋਬਾਈਲਸ ਬਿਲਕੁਲ ਰਿਸਟ੍ਰਿਕਟਡ ਹੈਗੇ ਨੇ। ਸਿਰਫ ਜਿਹੜੇ ਕੈਂਡੀਡੇਟ ਰਜਿਸਟਰਡ ਹੈਗੇ ਨੇ, ਜਿਨ੍ਹਾਂ ਨੇ ਕੰਟੈਸਟ ਕੀਤੀ ਹੈ, ਸਿਰਫ ਉਹਨਾਂ ਨੂੰ ਅਲਾਉ ਕੀਤਾ ਜਾ ਰਿਹਾ। ਬਾਕੀ ਜਿਹੜੇ ਸਾਡੇ ਸਾਹਿਬਾਨ ਹੈਗੇ ਨੇ ਆਪਣਾ ਕਾਊਂਟਿੰਗ ਪਰ ਰਿਪਰੈਜ਼ੈਂਟੇਟਿਵਸ, ਉਹ ਕਾਊਂਟਿੰਗ ਕਰ ਰਹੇ ਨੇ।
ਸਰ, ਜਦੋਂ ਨਤੀਜੇ ਐਲਾਨੇ ਜਾਂਦੇ ਨੇ ਉਸ ਤੋਂ ਬਾਅਦ ਥੋੜੀ ਜਿਹੀ ਹੁੱਲੜਬਾਜ਼ੀ ਨਜ਼ਰ ਆਉਂਦੀ ਹੈ ਹਮੇਸ਼ਾ, ਉਸ ਨੂੰ ਲੈ ਕੇ ਕਿਸ ਤਰ੍ਹਾਂ ਦੇ ਇੰਤਜ਼ਾਮ ਹੈਗੇ ਨੇ?
ਬਿਲਕੁਲ, ਬਟ ਸਾਰੇ ਸਤਿਕਾਰਯੋਗ ਨੇ, ਸਾਰੇ ਸਿਆਣੇ ਨੇ, ਸਾਰੇ ਸਮਝਦਾਰ ਨੇ ਜੀ। ਇਹ ਬੜੀ ਇੱਕ ਇੰਟਰਪਰਸਨਲ ਰਿਲੇਸ਼ਨ ਵਾਲੀ ਗੱਲ ਹੁੰਦੀ ਹੈ ਕਿ ਵੀ ਦੇ ਆਲਸੋ ਅੰਡਰਸਟੈਂਡ ਕਿ ਜੇ ਅਸੀਂ ਕਿਸੇ ਵੀ ਤਰ੍ਹਾਂ ਦੇ ਕਾਨੂੰਨ ਨੂੰ ਹੱਥ 'ਚ ਲੈਂਦੇ ਹਾਂ ਤੇ ਉਹਦੇ ਕੀ ਕਨਸੀਕੁਐਂਸਸ ਨੇ, ਤੇ ਇਦਾਂ ਦੀ ਨਾ ਤੇ ਕੋਈ ਗੱਲ ਹੈਗੀ ਹੈ ਤੇ ਨਾ ਮੈਨੂੰ ਲੱਗਦਾ ਕਿ ਵੀ ਕੋਈ ਲੋੜ ਪਏਗੀ।
ਤਾਂ ਬਿਲਕੁਲ ਇਹ ਤੁਸੀਂ ਦੇਖ ਸਕਦੇ ਹੋ ਕਾਉਂਟਿੰਗ ਸੈਂਟਰ ਜਿਹੜਾ ਵਾ ਲੁਧਿਆਣਾ 2 ਦਾ ਕਾਉਂਟਿੰਗ ਸੈਂਟਰ ਹੈਗਾ ਵਾ। 12 ਥਾਵਾਂ ਤੇ ਲੁਧਿਆਣਾ ਦੀ ਕਾਉਂਟਿੰਗ ਹੋ ਰਹੀ ਹੈਗੀ ਆ। ਇਸ ਦੇ ਬਾਰੇ ਤੁਹਾਨੂੰ ਜਾਣਕਾਰੀ ਦੇ ਦਿੰਦੇ ਆ। ਡੇਹਲੋਂ ਦੀ ਜਿਹੜੀ ਕਾਉਂਟਿੰਗ ਆ ਨਨਕਾਣਾ ਸਾਹਿਬ ਪਬਲਿਕ ਸਕੂਲ ਦੇ ਵਿੱਚ ਹੋ ਰਹੀ ਆ, ਜੋ ਕਿ ਗਿੱਲ ਰੋਡ ਤੇ ਹੈਗਾ ਵਾ। ਇਸ ਤੋਂ ਇਲਾਵਾ ਦੁਰਾਹਾ ਦੀ ਜਿਹੜੀ VOTING ਹੋਈ ਸੀ ਉਸ ਦੀ ਕਾਉਂਟਿੰਗ ਗੁਰੂ ਨਾਨਕ ਨੈਸ਼ਨਲ ਕਾਲਜ ਦੁਰਾਹਾ ਦੇ ਵਿੱਚ ਹੋ ਰਹੀ ਆ। ਜਗਰਾਉਂ ਦੀ ਜਿਹੜੀ ਕਾਉਂਟਿੰਗ ਹੈਗੀ ਆ ਉਹ ਲਾਜਪਤ ਰਾਏ DAV college Jagraon ਆ, ਉੱਥੇ ਹੋ ਰਹੀ ਹੈਗੀ ਆ। ਤਾਂ ਅੰਦਰਲੀ ਤਸਵੀਰਾਂ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਾਂਗੇ। ਹਾਲਾਂਕਿ ਅੰਦਰ ਮੋਬਾਈਲ ਅਲਾਊਡ ਨਹੀਂ ਹੈਗਾ ਤੇ ਬਾਹਰ ਤੋਂ ਤੁਹਾਨੂੰ ਅਸੀਂ ਇਹ ਤਸਵੀਰਾਂ ਦਿਖਾ ਰਹੇ ਹਾਂਗੇ ਜੋ ਸੁਰੱਖਿਆ ਦੇ ਇੰਤਜ਼ਾਮ ਨੇ। ਜਿਵੇਂ ਕਿ ਅਸੀਂ ਦੱਸ ਰਹੇ ਹਾਂ ਕਿ 12 ਥਾਵਾਂ ਦੀ ਕਾਉਂਟਿੰਗ ਹੋ ਰਹੀ ਆ ਲੁਧਿਆਣਾ ਦੇ ਵਿੱਚ। ਖੰਨਾ ਦੀ ਜਿਹੜੀ ਕਾਉਂਟਿੰਗ ਆ ਉਹ AS modern school ਹੈਗਾ ਮਲੇਰਕੋਟਲਾ, ਉੱਥੇ ਹੋ ਰਹੀ ਹੈਗੀ ਆ। ਲੁਧਿਆਣਾ 1 ਦੀ ਕਾਉਂਟਿੰਗ KVM public school ਦੇ ਵਿੱਚ ਹੋ ਰਹੀ ਆ। ਲੁਧਿਆਣਾ 2 ਦੀ ਜੋ ਕਾਊਂਟਿੰਗ ਹੈਗੀ ਆ, ਉਸ ਦੀ ਕਾਊਂਟਿੰਗ ਜਿਹੜੀ ਆ ਗੁਰੂ ਨਾਨਕ ਪਬਲਿਕ ਸਕੂਲ ਦੇ ਵਿੱਚ ਹੋ ਰਹੀ ਆ। ਇਸੇ ਤਰ੍ਹਾਂ ਕੁੰਮਕਲਾ ਦੀ ਕਾਊਂਟਿੰਗ ਜਿਹੜੀ ਆ ਮਾਈ ਭਾਗੋ ਕਾਲਜ ਜੋ ਰਾਮਗੜ੍ਹ ਆ, ਉੱਥੇ ਹੋ ਰਹੀ ਹੈਗੀ ਆ। ਮਾਛੀਵਾੜਾ ਦੀ ਜਿਹੜੀ ਕਾਊਂਟਿੰਗ ਆ, ਉਹ ਸ਼੍ਰੀ ਸ਼ੰਕਰ ਦਾਸ ਸੀਨੀਅਰ ਸੈਕੰਡਰੀ ਸਕੂਲ ਮਾਛੀਵਾੜਾ। ਇਸ ਤੋਂ ਇਲਾਵਾ ਮਲੌਦ ਦੀ ਜਿਹੜੀ ਕਾਊਂਟਿੰਗ ਆ, ਸ਼ਹੀਦ ਸੁਰਿੰਦਰ ਸਿੰਘ ਸੀਨੀਅਰ ਸੈਕੰਡਰੀ ਸਕੂਲ ਲੜਕਿਆਂ ਦਾ ਜਿਹੜਾ ਮਲੌਦ ਦੇ ਵਿੱਚ ਆ, ਉੱਥੇ ਹੋ ਰਹੀ ਹੈਗੀ ਆ। ਇਸੇ ਤਰ੍ਹਾਂ ਮੁੱਲਾਪੁਰ ਦੀ ਜੋ ਕਾਊਂਟਿੰਗ ਆ, ਗੁਰੂ ਤੇਗ ਬਹਾਦਰ ਨੈਸ਼ਨਲ ਕਾਲਜ ਦਾਖਾ ਦੇ ਵਿੱਚ ਹੋ ਰਹੀ ਆ। ਰਾਏਕੋਟ ਦੀ ਜੋ ਕਾਊਂਟਿੰਗ ਆ, ਸਵਾਮੀ ਗੰਗਾ ਗਿਰੀ ਸੀਨੀਅਰ ਸੈਕੰਡਰੀ ਸਕੂਲ ਰਾਏਕੋਟ ਦੇ ਵਿੱਚ ਹੋ ਰਹੀ ਆ। ਸਮਰਾਲਾ ਦੀ ਜੋ ਕਾਊਂਟਿੰਗ ਆ, ਉਹ ਜਿਹੜੀ ਆ ਸਕੂਲ ਉਟਾਲਾ ਸਮਰਾਲਾ ਦੇ ਵਿੱਚ ਹੋ ਰਹੀ ਹੈਗੀ ਆ। ਸੈਕਰਡ ਹਾਰਟ ਸਕੂਲ ਹੈਗਾ ਵਾ ਉਟਾਲਾ ਦਾ ਸਮਰਾਲੇ ਦੇ ਵਿੱਚ, ਉੱਥੇ ਇਹ ਕਾਊਂਟਿੰਗ ਹੋ ਰਹੀ ਹੈ। ਤਾਂ 12 ਜਗ੍ਹਾ ਦੀ ਇਹ ਕਾਊਂਟਿੰਗ ਜਿਹੜੀ ਆ ਸ਼ੁਰੂ ਹੋ ਚੁੱਕੀ ਹੈਗੀ ਆ। ਸਵੇਰ ਦਾ ਸਮਾਂ, ਹਾਲਾਂਕਿ ਧੁੰਦ ਵੀ ਤੁਸੀਂ ਦੇਖ ਸਕਦੇ ਹੋ ਪਈ ਹੋਈ ਹੈਗੀ ਆ। ਜੋ ਇੱਥੇ ਉਮੀਦਵਾਰਾਂ ਦੇ ਜਿਹੜੇ ਲੋਕ ਨੇ ਉੱਥੇ ਪਹੁੰਚੇ ਨੇ, ਅਸੀਂ ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਜ਼ਰੂਰ ਕੋਸ਼ਿਸ਼ ਕਰਾਂਗੇ। ਫਿਲਹਾਲ ਅਸੀਂ ਤਸਵੀਰ ਦੇਖ ਰਹੇ ਹੋ ਤੁਸੀਂ ਲੁਧਿਆਣਾ ਦੀਆਂ, ਜਿੱਥੇ ਇਹ ਕਾਊਂਟਿੰਗ ਜਿਹੜੀ ਆ ਸ਼ੁਰੂ ਹੋ ਚੁੱਕੀ ਹੈਗੀ ਆ। ਵੱਖ-ਵੱਖ ਪਾਰਟੀਆਂ ਦੇ ਉਮੀਦਵਾਰ ਵੀ ਇੱਥੇ ਪਹੁੰਚੇ ਨੇ, ਅਸੀਂ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਅੱਜ ਇਹ ਨਤੀਜੇ ਐਲਾਨੇ ਜਾਣੇ ਨੇ। ਬਾਈ, ਕਾਊਂਟਿੰਗ ਸ਼ੁਰੂ ਹੋ ਚੁੱਕੀ ਹੈ, ਕੀ ਕਹਿਣਾ ਚਾਹੋਗੇ, ਕਿਸ ਤਰ੍ਹਾਂ ਦੇਖਦੇ ਹੋ ਅੱਜ ਦੇ ਨਤੀਜਿਆਂ ਨੂੰ ਤੁਸੀਂ ਪਹਿਲਾਂ?
ਅਸੀਂ ਵੇਟ ਕਰਦੇ ਪਏ ਹਾਂ, ਰਿਜ਼ਲਟ ਪੋਜ਼ਿਟਿਵ ਨੇ ਜੀ, ਦੇਖੋ, ਹੋਪ ਸੋ।
ਅਰਦਾਸ ਕਰਕੇ ਘਰੋਂ ਨਿਕਲੇ ਹੋਵੋਗੇ ਤੁਸੀਂ?
ਬਿਲਕੁਲ ਬਿਲਕੁਲ ਜੀ, ਅਰਦਾਸ ਕਰਕੇ ਮੱਥਾ ਟੇਕ ਕੇ ਆਏ।
ਤੁਸੀਂ ਕਿਹੜੇ ਚੁਣਾਵ ਲੜੇ ਸੀ ਬਲਾਕ ਸੰਮਤੀ ਜੀ?
ਹਾਂ। ਬਲਾਕ ਸੰਮਤੀ।
ਬਲਾਕ ਸੰਮਤੀ ਲੜੇ।
ਹਾਂਜੀ।
ਤੇ ਕਿਸ ਤਰ੍ਹਾਂ ਲੱਗਦਾ ਹੁਣ ਨਤੀਜਿਆਂ ਨੂੰ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ ਇੱਥੇ?
ਦੇਖੋ, ਕੋਈ ਪ੍ਰੈਡਿਕਸ਼ਨ ਨਹੀਂ ਜੀ ਇਹਦਾ, ਇਹ ਤਾਂ ਜੋ ਮਹਾਰਾਜ ਦਾ ਹੁਕਮ ਹੋਇਆ ਉਦਾਂ ਹੀ।
ਲੋਕਾਂ ਦਾ ਲੱਗਦਾ ਕਿ ਵਿਸ਼ਵਾਸ ਹੈਗਾ ਲੋਕਾਂ ਨੇ?
ਜੀ, ਲੋਕਾਂ ਨੂੰ ਬਹੁਤ ਪੋਜ਼ਿਟਿਵਿਟੀ ਹੈ, ਬਾਕੀ ਜੋ ਕਰਮਾਂ ਜਾਂ ਮਹਾਰਾਜ ਦੇ ਹੱਥ ਤੇ ਬਸ।
ਪਹਿਲਾ ਚੁਣਾਵ ਸੀ ਤੁਸੀਂ ਲੜੇ ਸੀ ਤੁਸੀਂ?
ਹਾਂਜੀ, ਪਹਿਲਾਂ ਜੀ।
ਪਹਿਲਾ ਚੁਣਾਵ ਲੜੇ। ਕਿਹੜੀ ਜਗ੍ਹਾ ਤੋਂ ਤੁਸੀਂ ਲੜੇ?
ਅਸੀਂ ਭਾਮੀਆਂ ਤੋਂ ਜੀ, ਗੁਰੂ ਨਾਨਕ ਨਗਰ ਪੰਚਾਇਤ।
ਤਾਂ ਬਿਲਕੁਲ ਇਹ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਵੱਖ-ਵੱਖ ਪਾਰਟੀਆਂ ਦੇ ਉਮੀਦਵਾਰ ਜਿਹੜੇ ਨੇ ਇਸ ਵਕਤ ਇੱਥੇ ਮੌਜੂਦ ਹੈਗੇ ਨੇ। ਧੁੰਦ ਵੀ ਹਲਕੀ ਪਈ ਹੋਈ ਹੈ, ਤੁਸੀਂ ਦੇਖ ਸਕਦੇ ਹੋ। ਅੱਜ ਸਵੇਰ ਤੋਂ ਹੀ ਚਿੱਟੀ ਚਾਦਰ ਦੇ ਵਿੱਚ ਪੰਜਾਬ ਘਿਰਿਆ ਹੈਗਾ। ਲੁਧਿਆਣਾ ਦੇ ਵਿੱਚ ਵੀ ਤਾਪਮਾਨ ਤੁਸੀਂ ਦੇਖ ਰਹੇ ਹੋ, ਇਸ ਵਕਤ ਧੁੰਦ ਹੈਗੀ ਆ। ਤਾਂ ਇਹ ਅੱਜ ਕਾਊਂਟਿੰਗ ਸ਼ੁਰੂ ਹੋ ਚੁੱਕੀ ਆ, ਨਤੀਜੇ ਜਿਹੜੇ ਨੇ ਆਉਣੇ ਸ਼ੁਰੂ ਹੋ ਚੁੱਕੇ ਨੇ। ਕੁਛ ਹੀ ਦੇਰ ਬਾਅਦ ਜੋ ਫਾਈਨਲ ਰਿਜ਼ਲਟ ਜਿਹੜਾ ਵਾ ਉਹ ਆ ਜਾਵੇਗਾ। ਕਿਸ ਦੇ ਸਿਰ ਤੇ ਤਾਜ ਸਜੇਗਾ, ਇਹ ਸਮਾਂ ਜਿਹੜਾ ਵਾ ਥੋੜੀ ਦੇਰ ਚ ਪਤਾ ਲੱਗ ਜਾਵੇਗਾ।